ਲੋਕ ਹਿੱਤ ਲੋਕਾਂ ਦੀ ਆਵਾਜ਼ ਸਾਕਿਸਵਾਲ ਦਾ ਐਲਾਨ ਖਾਣ ਦੀ ਤਿਆਰੀ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਇਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਸਾਡੀ ਤਰਨਤਾਰਨ ਦੀ ਪੁਲਿਸ ਨੇ ਨਸ਼ਿਆ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ ਜਿਸ ਜਿਸ ਦੇ ਜਿਹਦੇ ਤਹਿਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬਿਗ ਫਿਸ਼ ਨੇ ਜਿਹੜੀ ਵੱਡੇ ਲੈਵਲ ਤੇ ਵੱਡੇ ਪੱਧਰ ਤੇ ਇਸ ਡਰੱਗ ਦਾ ਕੰਮ ਕਰਦੇ ਆਂ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਵੇ ਤਾਂ ਕਿ ਇਹ ਇਹ ਨਸ਼ੇ ਦਾ ਜਿਹੜਾ ਕੋਡ ਫੈਲਿਆ ਹੈ ਇਸ ਤੇ ਠੱਲ ਪਵੇ। ਇਸੇ ਇਸੀ ਤਫਤੀਸ਼ ਦੌਰਾਨ ਸਾਨੂੰ ਇੱਕ ਸਾਡੀ ਸੀਆਈ ਦੀ ਟੀਮ ਨੂੰ ਸਾਡੇ ਐਸਪੀ ਦੀ ਅਜੇ ਰਾਜੀ ਜੀ ਨਾਲ ਇਹਨਾਂ ਦੇ ਸੁਪਰਵਾਈਜ਼ਨ ਹੇਠ ਜਿਹੜੀ ਸੀਆਈ ਦੀ ਟੀਮ ਹੈ ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮੱਗਲਰ ਹੈ ਰਸ਼ਪਾਲ ਸਿੰਘ ਜਿਹੜਾ ਕਿ ਭਾਈ ਲੱड्डੂ ਥਾਣਾ ਸਦਰਪੱਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਅਰਸੇ ਤੋਂ ਕਾਮ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਗਾਹ ਦੂਜੇ ਇਲਾਕਿਆਂ 'ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ ਤੇ ਜਦੋਂ ਸੀਆਈ ਦੀ ਟੀਮ ਨੇ ਕੱਲ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਸਮੇਤ ਮੋਟਰਸਾਈਕਲ ਤੇ ਸਮਾਨ 5 ਕਿਲੋ ਹਿਰੋਇਨ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਐਫਆਈਆਰ ਰਜਿਸਟਰ ਇਹਦੇ ਖਿਲਾਫ ਐਫਆਈਆਰ ਰਜਿਸਟਰ ਕਰਕੇ ਬੰਦੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਗਈ ਇਹਦੀ ਮੋਡਲੀ ਪੁਛਕੀ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ 5-6 ਮਹੀਨੇ ਤੋਂ ਐਕਟਿਵਲੀ ਇਨਵੋਲਡ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਬਾਰੀ ਜਿਹੜੀ ਨਸ਼ੇ ਦੀ ਖੇਪ ਹੈ ਇਹ ਵਕ ਵਕ ਪੁਆਇੰਟਾਂ ਤੋਂ ਬਾਰਡਰ ਦੇ ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ ਉੱਥੋਂ ਚੁੱਕ ਕੇ ਗਾਹ ਸਪਲਾਈ ਕਰਦਾ ਰਿਹਾ ਹੈ ਅਚਾ ਕਿੰਨੇ ਦੋਸ਼ੀਆਂ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਫਿਲਹਾਲ ਜਿਹੜਾ ਕਿ ਇਹ ਰਸ਼ਪਾਲ ਸਿੰਘ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਮੋਡਲੀ ਪੁਛਕੀ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ ਜਿਹੜੇ ਕਿ ਇਸ ਲੈਵਲ ਤੇ ਉਜਾਗਰ ਨਹੀਂ ਕੀਤੇ ਜਾ ਸਕਦੇ ਤੇ ਉਹ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਫੜ ਕੇ ਕੀਤੀ ਜਾਵੇਗੀ ਪਰੋਪਾਰ ਜਿਹੜੇ ਰਿਲੇਸ਼ਨ ਕੁਝ ਫੋਨ ਤੇ ਕੋਈ ਐਕਟੀਵਿਟੀ ਸਰ ਕੁਛ ਹੈਗਾ ਉਹ ਜੀ ਦੇਖੋ ਤਰਫੀਖ ਦਾ ਵੀ ਸਾਇ ਅਸੀਂ ਖੰਗਾਲ ਰਹੀ ਆ ਇਹ ਸਿੱਧੀ ਜੀ ਗੱਲ ਹੈ ਜਾਇਦ ਜੀ ਗੱਲ ਹੈ ਕਿ ਬਈ ਇਹਨਾਂ ਦੇ ਪਾਕਿਸਤਾਨ ਦੇ ਸਮਗਲਰ ਕਾਫੀ ਸਮਗਲਰ ਸਨਾਲੇ ਦੇ ਸੰਬੰਧ ਸੀਗੇ ਤੇ ਉਹਨਾਂ ਨਾਲ رابطہ ਕਾਇਮ ਕਰਕੇ ਇਹ ਕਿੰਨ ਕਿੰਨ ਬੰਦਿਆ ਦੇ ਮਾਧਿਅਮ ਰਾਈ ਇਹ ਸਮਾਨ ਜਿਹੜਾ ਡਰੋਨ ਰਾਈ ਚੁੱਕਦਾ ਸੀਗਾ ਕਿਵੇਂ ਚੁੱਕਦਾ ਸੀਗਾ ਉਹ ਸਾਰਾ ਸੀ ਰਿਮਾਂਡ ਲੈ ਕੇ ਤਫਤੀਸ਼ ਦੌਰਾਨ ਵਿਚਾਰਾਂਗੇ ਤੇ ਇਸ ਕੇਸ ਨੂੰ ਮੁਕੰਮਲ ਐਂਡ ਤੇ ਲੈ ਕੇ ਜਾਵਾਂਗੇ ਸਰ ਹੋਰ ਹੀ ਪਰਚੇ ਦਰਬੇ ਸਰ ਡਰੋਨ ਰਾਈ ਪੁੱਛੀਏ ਕਿ ਇਸ ਤਰ੍ਹਾਂ ਹੀ ਕੋਸਰਾ ਹੈ ਇਹ ਜਿਹੜੀ ਕਨਸਾਈਨਮੈਂਟ ਹੈ ਡਰੋਨ ਰਾਈ ਆਈ ਹੈ ਸਾਰੀ ਸਹੀ ਕਨਸਾਈਨਮੈਂਟ ਡਰੋਨ ਰਾਈ ਨੇ ਰਿਸਿਵ ਕੀਤੀ ਹੈ ਤੇ ਇਸ ਤੇ ਜਿਹੜਾ ਕਿ ਪਹਿਲਾਂ ਇੱਕ ਸ਼ਰਾਬ ਦੀ ਤਸਕਰੀਦਾ ਪਰਚਾ ਦਰਜਾ ਥਾਣੇ ਸਰਦਾਰ ਪੱਟੀ 19 2024 ਦਾ ਮੁਕੱਦਮਾ ਨੰਬਰ 10 ਕੋਈ politcal ਵੀ ਸਰ ਇਹਦੇ ਕੋਈ ਰਿਲੇਸ਼ਨ ਹੈ ਕਿਸੇ ਨਾਲ ਜੀ ਹਾਂ ਨਹੀਂ ਜੀ ਹਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਨਹੀਂ ਸਰ ਇਹ ਮਾਲ ਕਿਥੇ ਗਾੜੀ ਕੋਈ ਆਰਟਿਸਟ ਪ੍ਰਾਈਜ ਜਾਂ ਗਾੜੀ ਇਹ ਜਿਹੜਾ ਸਮਾਨ ਹੈ ਤਰਨਤਾਰਨ ਦੇ ਵਕਵਾ ਕਿਲਾਕਿਆਂ ਚ ਅੰਮ੍ਰਿਤਸਰ ਅੰਮ੍ਰਿਤਸਰ ਦੀ ਆਤੀ ਉਥੇ ਸਪਲਾਈ ਕਰਨ ਦਾ ਕੰਮ ਕਰਦਾ ਸੀਗਾ ਇਹ ਜਿਹੜੇ ਫੋਰਵਰਡ ਤੇ ਬੈਕਵਰਡ ਲਿੰਕੇਜ ਹੈ ਉਹ ਆਪਾਂ ਡਿਟੇਲ ਦੇ ਵਿੱਚ ਖੰਗਾਲਾਂਗੇ ਤੇ ਜਿਹੜਾ ਵੀ ਜਿਹੜੇ ਵੀ ਲਿੰਕ ਸਾਹਮਣੇ ਆਣਗੇ ਉਹਨਾਂ ਤੇ ਵੀ ਬੰਦੀ ਕਰਵਾ ਜਿਹੜੀ ਹੈ ਕੀਤੀ ਜਾਵੇਗੀ ਠੀਕ ਹੈ